ਕਦੇ ਅਕਾਲੀ ਦਲ ਦੀ ਪਿੱਠ 'ਚ ਛੁਰਾ ਤਾਂ ਨਹੀਂ ਮਾਰਦੇ?
ਹਮ ਇਹ ਜ਼ਾਹਿਦਾ ਸੁਲੇਮਾਨ ਜਾਂ ਉਹਦੀ ਫੈਮਿਲੀ ਦਾ ਇਹ ਕਦੇ ਇਤਿਹਾਸ ਤੁਸੀਂ ਪਤਾ ਕਰ ਲਿਓ, ਹੈ ਹੀ ਨਹੀਂ।
ਇਹ ਬਹੁਤ ਵੱਡੀ ਗੱਲ ਕਹੀ ਸੀ।
ਬਿਲਕੁਲ, ਇੱਕ ਵੀ ਵੋਟ ਅਗਰ ਜ਼ਿੰਦਗੀ 'ਚ ਕਦੇ ਵੀ ਕੋਈ ਖੜਾ ਮਿਲੇਗਾ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਤਾਂ ਉਹ ਜ਼ਾਹਿਦਾ ਸੁਲੇਮਾਨ ਹੋਏਗੀ। ਕਿ ਅਗਰ ਕੋਈ ਵੀ ਨਹੀਂ ਖੜਾ ਰਿਹਾ ਨਾ ਇੱਥੇ, ਇੱਕ ਵੋਟ ਵੀ ਹੋਈ, ਉਹ ਜ਼ਾਹਿਦਾ ਸੁਲੇਮਾਨ ਦੀ ਹੋਏਗੀ।
ਕਦੇ ਅਕਾਲੀ ਦਲ ਦੀ ਪਿੱਠ 'ਚ ਛੁਰਾ ਤਾਂ ਨਹੀਂ ਮਾਰਦੇ?
ਹਮ ਇਹ ਜ਼ਾਹਿਦਾ ਸੁਲੇਮਾਨ ਜਾਂ ਉਹਦੀ ਫੈਮਿਲੀ ਦਾ ਇਹ ਕਦੇ ਇਤਿਹਾਸ ਤੁਸੀਂ ਪਤਾ ਕਰ ਲਿਓ, ਹੈ ਹੀ ਨਹੀਂ।
ਹੂੰ
ਜਿਹਦੇ ਨਾਲ ਖੜ ਗਏ ਬਸ ਖੜ ਗਏ। ਮੈਂ ਇੱਕ ਗੱਲ ਕਹੀ ਸੀ ਕਿ ਅਗਰ ਜਦੋਂ ਆ ਪ੍ਰਧਾਨਗੀ ਦੀ ਇਲੈਕਸ਼ਨ ਹੋਈ ਸੀ ਕਿ ਅਗਰ ਕੋਈ ਵੀ ਨਹੀਂ ਖੜਾ ਰਿਹਾ ਨਾ ਇੱਥੇ, ਇੱਕ ਵੋਟ ਵੀ ਹੋਈ, ਉਹ ਜ਼ਾਹਿਦਾ ਸੁਲੇਮਾਨ ਦੀ ਹੋਏਗੀ।
ਜੀ। ਹੂੰ ਇਹ ਬਹੁਤ ਵੱਡੀ ਗੱਲ ਕਹੀ ਸੀ ਤੁਸੀਂ।
ਬਿਲਕੁਲ, ਇੱਕ ਵੀ ਵੋਟ ਅਗਰ ਜ਼ਿੰਦਗੀ 'ਚ ਕਦੇ ਵੀ ਕੋਈ ਖੜਾ ਮਿਲੇਗਾ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਤਾਂ ਉਹ ਜ਼ਾਹਿਦਾ ਸੁਲੇਮਾਨ ਹੋਏਗੀ ਸਭ ਤੋਂ ਪਹਿਲਾਂ।
ਹੂੰ ਇਹ ਬਹੁ ਬਿਲਕੁਲ, ਇਹ ਇਸੇ ਗੱਲਾਂ ਕਰਕੇ ਹੀ ਨਾ ਤੁਹਾਨੂੰ ਆਲੇ ਦੁਆਲੇ ਦੇ ਲੋਕ ਬਹੁਤ ਪਿਆਰ ਕਰਦੇ ਨੇ।
Thank you. ਬਸ ਸੱਚ, ਮੈਂ ਸੱਚ ਬੋਲਦੀ ਹਾਂ ਨਾ, ਕਿਉਂਕਿ ਉਹ ਚੀਜ਼ਾਂ ਹੀ ਨਹੀਂ ਆਪਾਂ ਨੂੰ, ਆਪਾਂ ਸਿਆਸਤ ਕਰਨ ਥੋੜੀ ਨਾ ਆਏ ਆ, ਆਪਾਂ ਸੋਸ਼ਲ ਕੰਮ ਜਿਹੜੇ ਵਰਕ ਹੈ ਉਹ ਕਰਨ, ਲੋਕਾਂ ਦਾ ਕੁਝ ਸਵਾਰਨ ਨੂੰ।
ਬਿਲਕੁਲ
ਮੈਂ ਹਾਲਤ ਦੇਖਦੀ ਹਾਂ ਸਾਡੇ ਬੱਚਿਆਂ ਦੀ, ਕੁੜੀਆਂ ਦੀ ਹਾਲਤ ਦੇਖਦੀ ਹਾਂ ਕਿ ਕਿਸ ਤਰੀਕੇ ਨਾਲ ਅੱਜ ਵੀ ਅਸੀਂ ਕੈਸੇ ਹਾਲਾਤ 'ਚ ਰਹਿ ਰਹੇ ਹਾਂ। ਸਾਡੇ ਬੱਚੇ ਕੋਈ ਨੌਕਰੀਆਂ ਤੇ ਨਹੀਂ ਲੱਗੇ।
ਜੀ।
ਇੰਨੇ ਸਾਲ ਦੇ ਅਸੀਂ ਆਪਣੇ ਲੀਡਰਾਂ ਦੇ ਪਿੱਛੇ ਲੱਗੇ ਹੋਏ ਹਾਂ, ਸਾਡੇ ਪੇਰੈਂਟਸ ਲੱਗੇ ਹੋਏ ਨੇ, ਸਾਡੇ ਦਾਦੇ ਪੜਦਾਦੇ ਸਭ ਇਦਾਂ ਹੀ ਮਰ ਗਏ, ਕੁਝ ਨਹੀਂ ਕਰਕੇ ਗਏ ਇਹਨਾਂ ਲੋਕਾਂ ਲਈ, ਸਾਡੇ ਲਈ ਕਿਸੇ ਨੇ ਕੁਝ ਨਹੀਂ ਕੀਤਾ। ਅਗਰ ਜ਼ਿੰਦਗੀ 'ਚ ਰੱਬ ਨੇ ਮੌਕਾ ਦਿੱਤਾ ਤਾਂ ਇਨਸ਼ਾਅੱਲਾ ਐਸਾ ਕੰਮ ਕਰਕੇ ਜਾਵਾਂਗੇ ਕਿ ਰਹਿੰਦੀ ਦੁਨੀਆ ਤੱਕ ਲੋਕ ਯਾਦ ਰੱਖਣਗੇ ਕਿ ਕੋਈ ਲੀਡਰ ਆਇਆ ਸੀ ਇਸ ਧਰਤੀ ਤੇ, ਉਹ ਜ਼ਾਹਿਦਾ ਸੁਲੇਮਾਨ ਦਾ ਨਾਮ ਹੋਏਗਾ ਇਨਸ਼ਾਅੱਲਾ।
ਕਦੇ ਅਕਾਲੀ ਦਲ ਦੀ ਪਿੱਠ 'ਚ ਛੁਰਾ ਤਾਂ ਨਹੀਂ ਮਾਰਦੇ?
ਹਮ ਇਹ ਜ਼ਾਹਿਦਾ ਸੁਲੇਮਾਨ ਜਾਂ ਉਹਦੀ ਫੈਮਿਲੀ ਦਾ ਇਹ ਕਦੇ ਇਤਿਹਾਸ ਤੁਸੀਂ ਪਤਾ ਕਰ ਲਿਓ, ਹੈ ਹੀ ਨਹੀਂ।
ਇਹ ਬਹੁਤ ਵੱਡੀ ਗੱਲ ਕਹੀ ਸੀ।
ਬਿਲਕੁਲ, ਇੱਕ ਵੀ ਵੋਟ ਅਗਰ ਜ਼ਿੰਦਗੀ 'ਚ ਕਦੇ ਵੀ ਕੋਈ ਖੜਾ ਮਿਲੇਗਾ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਤਾਂ ਉਹ ਜ਼ਾਹਿਦਾ ਸੁਲੇਮਾਨ ਹੋਏਗੀ। ਕਿ ਅਗਰ ਕੋਈ ਵੀ ਨਹੀਂ ਖੜਾ ਰਿਹਾ ਨਾ ਇੱਥੇ, ਇੱਕ ਵੋਟ ਵੀ ਹੋਈ, ਉਹ ਜ਼ਾਹਿਦਾ ਸੁਲੇਮਾਨ ਦੀ ਹੋਏਗੀ।
ਕਦੇ ਅਕਾਲੀ ਦਲ ਦੀ ਪਿੱਠ 'ਚ ਛੁਰਾ ਤਾਂ ਨਹੀਂ ਮਾਰਦੇ?
ਹਮ ਇਹ ਜ਼ਾਹਿਦਾ ਸੁਲੇਮਾਨ ਜਾਂ ਉਹਦੀ ਫੈਮਿਲੀ ਦਾ ਇਹ ਕਦੇ ਇਤਿਹਾਸ ਤੁਸੀਂ ਪਤਾ ਕਰ ਲਿਓ, ਹੈ ਹੀ ਨਹੀਂ।
ਹੂੰ
ਜਿਹਦੇ ਨਾਲ ਖੜ ਗਏ ਬਸ ਖੜ ਗਏ। ਮੈਂ ਇੱਕ ਗੱਲ ਕਹੀ ਸੀ ਕਿ ਅਗਰ ਜਦੋਂ ਆ ਪ੍ਰਧਾਨਗੀ ਦੀ ਇਲੈਕਸ਼ਨ ਹੋਈ ਸੀ ਕਿ ਅਗਰ ਕੋਈ ਵੀ ਨਹੀਂ ਖੜਾ ਰਿਹਾ ਨਾ ਇੱਥੇ, ਇੱਕ ਵੋਟ ਵੀ ਹੋਈ, ਉਹ ਜ਼ਾਹਿਦਾ ਸੁਲੇਮਾਨ ਦੀ ਹੋਏਗੀ।
ਜੀ। ਹੂੰ ਇਹ ਬਹੁਤ ਵੱਡੀ ਗੱਲ ਕਹੀ ਸੀ ਤੁਸੀਂ।
ਬਿਲਕੁਲ, ਇੱਕ ਵੀ ਵੋਟ ਅਗਰ ਜ਼ਿੰਦਗੀ 'ਚ ਕਦੇ ਵੀ ਕੋਈ ਖੜਾ ਮਿਲੇਗਾ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਤਾਂ ਉਹ ਜ਼ਾਹਿਦਾ ਸੁਲੇਮਾਨ ਹੋਏਗੀ ਸਭ ਤੋਂ ਪਹਿਲਾਂ।
ਹੂੰ ਇਹ ਬਹੁ ਬਿਲਕੁਲ, ਇਹ ਇਸੇ ਗੱਲਾਂ ਕਰਕੇ ਹੀ ਨਾ ਤੁਹਾਨੂੰ ਆਲੇ ਦੁਆਲੇ ਦੇ ਲੋਕ ਬਹੁਤ ਪਿਆਰ ਕਰਦੇ ਨੇ।
Thank you. ਬਸ ਸੱਚ, ਮੈਂ ਸੱਚ ਬੋਲਦੀ ਹਾਂ ਨਾ, ਕਿਉਂਕਿ ਉਹ ਚੀਜ਼ਾਂ ਹੀ ਨਹੀਂ ਆਪਾਂ ਨੂੰ, ਆਪਾਂ ਸਿਆਸਤ ਕਰਨ ਥੋੜੀ ਨਾ ਆਏ ਆ, ਆਪਾਂ ਸੋਸ਼ਲ ਕੰਮ ਜਿਹੜੇ ਵਰਕ ਹੈ ਉਹ ਕਰਨ, ਲੋਕਾਂ ਦਾ ਕੁਝ ਸਵਾਰਨ ਨੂੰ।
ਬਿਲਕੁਲ
ਮੈਂ ਹਾਲਤ ਦੇਖਦੀ ਹਾਂ ਸਾਡੇ ਬੱਚਿਆਂ ਦੀ, ਕੁੜੀਆਂ ਦੀ ਹਾਲਤ ਦੇਖਦੀ ਹਾਂ ਕਿ ਕਿਸ ਤਰੀਕੇ ਨਾਲ ਅੱਜ ਵੀ ਅਸੀਂ ਕੈਸੇ ਹਾਲਾਤ 'ਚ ਰਹਿ ਰਹੇ ਹਾਂ। ਸਾਡੇ ਬੱਚੇ ਕੋਈ ਨੌਕਰੀਆਂ ਤੇ ਨਹੀਂ ਲੱਗੇ।
ਜੀ।
ਇੰਨੇ ਸਾਲ ਦੇ ਅਸੀਂ ਆਪਣੇ ਲੀਡਰਾਂ ਦੇ ਪਿੱਛੇ ਲੱਗੇ ਹੋਏ ਹਾਂ, ਸਾਡੇ ਪੇਰੈਂਟਸ ਲੱਗੇ ਹੋਏ ਨੇ, ਸਾਡੇ ਦਾਦੇ ਪੜਦਾਦੇ ਸਭ ਇਦਾਂ ਹੀ ਮਰ ਗਏ, ਕੁਝ ਨਹੀਂ ਕਰਕੇ ਗਏ ਇਹਨਾਂ ਲੋਕਾਂ ਲਈ, ਸਾਡੇ ਲਈ ਕਿਸੇ ਨੇ ਕੁਝ ਨਹੀਂ ਕੀਤਾ। ਅਗਰ ਜ਼ਿੰਦਗੀ 'ਚ ਰੱਬ ਨੇ ਮੌਕਾ ਦਿੱਤਾ ਤਾਂ ਇਨਸ਼ਾਅੱਲਾ ਐਸਾ ਕੰਮ ਕਰਕੇ ਜਾਵਾਂਗੇ ਕਿ ਰਹਿੰਦੀ ਦੁਨੀਆ ਤੱਕ ਲੋਕ ਯਾਦ ਰੱਖਣਗੇ ਕਿ ਕੋਈ ਲੀਡਰ ਆਇਆ ਸੀ ਇਸ ਧਰਤੀ ਤੇ, ਉਹ ਜ਼ਾਹਿਦਾ ਸੁਲੇਮਾਨ ਦਾ ਨਾਮ ਹੋਏਗਾ ਇਨਸ਼ਾਅੱਲਾ।